ਹਾਲ ਹੀ ਦੇ ਦਿਨਾਂ ਦੇ ਵਿੱਚ ਚੌਧਰੀ ਪਰਿਵਾਰ ਦੇ ਵੱਲੋਂ ਕਾਂਗਰਸ ਪਾਰਟੀ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਸੀ, ਪਰ ਹੁਣ ਲਗਾਤਾਰ ਇਹੀ ਸੋਚਿਆ ਜਾ ਰਿਹਾ ਕਿ ਆਉਂਦੇ ਸਮੇਂ ਨੂੰ ਇੱਕ ਹੋਰ ਵੱਡਾ ਝਟਕਾ ਚੌਧਰੀ ਪਰਿਵਾਰ ਦੇ ਵੱਲੋਂ ਦਿੱਤਾ ਜਾ ਸਕਦਾ ਹੈ। ਲਗਾਤਾਰ ਆਹੀ ਸੰਸੇ ਚੱਲਦੇ ਪਏ ਕਿ ਚੌਧਰੀ ਪਰਿਵਾਰ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਨੂੰ ਤਿਆਰ ਹੈ ਔਰ ਕਾਂਗਰਸ ਪਾਰਟੀ ਵੀ ਫਿਲਹਾਲ ਇਸ ਮਾਮਲੇ ਨੂੰ ਲੈ ਕੇ ਸੰਸੇ ਦੇ ਵਿੱਚ ਹੈ, ਕਿਉਂਕਿ ਪਹਿਲਾਂ ਵੀ ਕਾਂਗਰਸ ਪਾਰਟੀ ਦਾ ਇੱਕ ਲੀਡਰ ਟੁੱਟਿਆ ਜਾ ਚੁੱਕਿਆ, ਤੋੜ ਲਿਆ ਗਿਆ ਔਰ ਉਸ ਨੂੰ ਪਾਰਟੀ ਦੇ ਵਿੱਚ ਲਿਆਂਦਾ ਗਿਆ, ਆਮ ਆਦਮੀ ਪਾਰਟੀ 'ਚ ਸ਼ਾਮਲ ਕਰ ਲਿਆ ਗਿਆ। ਮੁਰਾਦ ਹੈ ਡਾਕਟਰ ਚੱਬੇਵਾਲ ਤੋਂ। ਉਹਨਾਂ ਨੇ ਕਾਂਗਰਸ ਦਾ ਪੱਲਾ ਅਚਾਨਕ ਛੱਡਿਆ ਔਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਂਦੇ ਨੇ, ਜਦਕਿ ਦੂਜੇ ਪਾਸੇ ਸਾਫ਼ ਤੌਰ ਦੇ ਉੱਤੇ ਜੇ ਦੇਖਿਆ ਜਾਵੇ ਚੌਧਰੀ ਪਰਿਵਾਰ ਦਾ ਤੇ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਦਾ ਇੱਕ ਵੱਡਾ ਨਾਮ, ਵੱਡਾ ਰਸੂਖ ਰਿਹਾ ਹੈ ਔਰ ਇਸੇ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵਿੱਚ ਚੌਧਰੀ ਪਰਿਵਾਰ ਜਾਣਿਆ ਵੀ ਜਾਂਦਾ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਪੁਰਖੇ ਜਿਹੜੇ ਇਸ ਪਰਿਵਾਰ ਦੇ ਹੈਗੇ ਨੇ ਉਹ ਵੀ ਇਸ ਦੇ ਵਿੱਚ ਰਹੇ ਨੇ। ਔਰ ਨਾਲ ਦੀ ਨਾਲ ਜੇ ਗੱਲ ਕਰੀਏ ਮੌਜੂਦਾ ਹਾਲਾਤਾਂ ਦੀ ਤਾਂ ਚੌਧਰੀ ਸੰਤੋਖ ਸਿੰਘ ਕਾਂਗਰਸ ਪਾਰਟੀ ਦਾ ਇੱਕ ਵੱਡਾ ਨਾਮ, ਜਲੰਧਰ ਤੋਂ ਦੋ ਵਾਰੀ ਐਮਪੀ ਰਹਿ ਚੁੱਕੇ ਨੇ ਔਰ ਉਹਨਾਂ ਦੇ ਸੁਪੁੱਤਰ ਚੌਧਰੀ ਵਿਕਰਮਜੀਤ ਸਿੰਘ ਚੌਧਰੀ ਜਿਹੜੇ ਨੇ ਉਹ ਫਿਲੌਰ ਤੋਂ ਐਮਐਲਏ ਨੇ, ਜਦਕਿ ਉਹਨਾਂ ਦੇ ਧਰਮ ਪਤਨੀ ਜਿਹੜੇ ਨੇ ਯਾਨੀ ਕਿ ਕਰਮਜੀਤ ਚੌਧਰੀ ਜਿਹੜੇ ਨੇ ਉਹਨਾਂ ਨੇ ਕੋਸ਼ਿਸ਼ ਕੀਤੀ ਲੋਕ ਸਭਾ ਚੋਣਾਂ ਦੇ ਵਿੱਚ, ਜ਼ਿਮਨੀ ਚੋਣਾਂ ਦੇ ਵਿੱਚ ਉਤਰਨ ਦੀ ਔਰ ਉੱਥੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਜੋ ਸਾਰੇ ਮੌਜੂਦਾ ਹਾਲਾਤ ਨੇ ਉਹ ਸਾਹਮਣੇ ਨੇ, ਹੁਣ ਤੱਕ ਇਹੀ ਚਰਚੇ ਚੱਲਦੇ ਪਏ ਨੇ ਕਿ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹਨਾਂ ਦੀ ਉਮੀਦਵਾਰੀ ਸਾਹਮਣੇ ਆ ਰਹੀ ਹੈ, ਜਦਕਿ ਚੌਧਰੀ ਪਰਿਵਾਰ ਇਸ ਸੀਟ ਦੇ ਉੱਤੇ ਆਪਣੀ ਦਾਅਵੇਦਾਰੀ ਠੋਕਦਾ ਨਜ਼ਰ ਆਇਆ। ਖੈਰ, ਇਸੇ ਮਸਲੇ ਨੂੰ ਲੈ ਕੇ ਫਿਲਹਾਲ ਚੌਧਰੀ ਪਰਿਵਾਰ ਦਿੱਲੀ ਗਿਆ ਹੋਇਆ ਦੱਸਿਆ ਜਾ ਰਿਹਾ। ਦਿੱਲੀ ਦੇ ਵਿੱਚ ਚੌਧਰੀ ਪਰਿਵਾਰ ਔਰ ਉੱਥੇ ਹੀ ਲਗਾਤਾਰ ਬਣਿਆ ਹੋਇਆ ਦੱਸਿਆ ਜਾ ਰਿਹਾ ਹੈ। ਦਿੱਲੀ ਹੋਣ ਦੇ ਆਪਣੇ ਕਈ ਕਾਰਨ ਹੋ ਸਕਦੇ ਨੇ, ਪਰ ਇਸ ਵੇਲੇ ਇਸ ਸਿਚੁਏਸ਼ਨ ਦੇ ਵਿੱਚ ਆ ਕੇ ਦਿੱਲੀ ਜਾਣਾ ਆਪਣੇ ਆਪ ਦੇ ਵਿੱਚ ਇੱਕੋ ਪਾਸੇ ਇਸ਼ਾਰਾ ਕਰਦਾ ਕਿ ਹੁਣ ਚੌਧਰੀ ਪਰਿਵਾਰ ਜਿਹੜਾ ਆ ਉਹ ਪਾਰਟੀ ਛੱਡਣ ਦੀ ਕੋਸ਼ਿਸ਼ ਕਰ ਸਕਦਾ ਹੈ। ਚੌਧਰੀ ਪਰਿਵਾਰ ਪਾਰਟੀ ਨੂੰ ਛੱਡ ਕੇ, ਕਾਂਗਰਸ ਨੂੰ ਛੱਡ ਕੇ ਤੇ ਦੂਜੀ ਪਾਰਟੀ 'ਚ ਛਾਲ ਮਾਰ ਸਕਦਾ ਹੈ। ਚਰਚਾਵਾਂ ਜਿਹੜੀਆਂ ਚੱਲਦੀਆਂ ਪਈਆਂ ਨੇ। ਫਿਲਹਾਲ ਜੇ ਗੱਲ ਕਰੀਏ ਪ੍ਰਤਾਪ ਸਿੰਘ ਬਾਜਵਾ ਦੀ ਤਾਂ ਪ੍ਰਤਾਪ ਸਿੰਘ ਬਾਜਵਾ ਨੇ ਜ਼ਰੂਰ ਇਸ ਉੱਤੇ ਚਰਚਾ ਕਰਦਿਆਂ ਕਿਹਾ ਕਿ ਇਹ ਸਾਰੇ ਸੰਸੇ, ਇਹ ਸਾਰੇ ਕਿਆਸ ਰਾਈਆਂ ਝੂਠੀਆਂ ਨੇ, ਜਦਕਿ ਇਹਨਾਂ ਦੇ ਵਿੱਚ ਕੁਝ ਵੀ ਠੋਸ ਤੱਥ ਸਾਹਮਣੇ ਨਹੀਂ ਆਉਂਦਾ। ਖੈਰ, ਇਸ ਮਾਮਲੇ ਨੂੰ ਲੈ ਕੇ ਜੇ ਸਾਫ਼ ਤੌਰ ਤੇ ਵੇਖੀਏ ਚੌਧਰੀ ਪਰਿਵਾਰ ਦੇ ਬਾਰੇ ਦੇ ਵਿੱਚ ਤਾਂ ਪ੍ਰਤਾਪ ਸਿੰਘ ਬਾਜਵਾ ਨੇ ਸਾਫ਼ ਕਿਹਾ ਕਿ ਜਿਹੜਾ ਵਿਕਰਮਜੀਤ ਸਿੰਘ ਚੌਧਰੀ ਨੇ ਇੱਕ ਅਸਤੀਫਾ ਪੇਸ਼ ਕੀਤਾ ਸੀ, ਉਸ ਅਸਤੀਫੇ ਦੇ ਆਧਾਰ ਦੇ ਵਿੱਚ ਇਹ ਸਾਫ਼ ਨਹੀਂ ਲਿਖਿਆ ਗਿਆ ਕਿ ਉਹ ਅਸਤੀਫਾ ਕਿਸ ਵਾਸਤੇ ਦਿੱਤਾ ਗਿਆ, ਕਿਉਂ ਦਿੱਤਾ ਗਿਆ, ਉਹ ਅਸਤੀਫਾ ਕਿਸ ਮਕਸਦ ਰਾਹੀਂ ਉਸ ਅਸਤੀਫੇ ਨੂੰ ਲਿਆਂਦਾ ਗਿਆ ਆ ਔਰ ਨਾ ਹੀ ਉਸ ਦਾ ਕਾਰਨ ਉਸ ਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਲਿਖਿਆ ਗਿਆ ਆ। ਉਹਨਾਂ ਦਾ ਸਾਫ਼ ਕਹਿਣਾ ਆ ਕਿ ਇਸ ਬਾਰੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਜਾਵੇਗੀ, ਉਹਨਾਂ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ ਕਿ ਆਖਰ ਅਸਤੀਫਾ ਦਿੱਤਾ ਕਿਉਂ ਜਾ ਰਿਹਾ, ਪਰ ਜਿੱਥੇ ਤੱਕ ਗੱਲ ਪਾਰਟੀ ਛੱਡਣ ਦੀ ਹੈ ਇਸ ਤਰ੍ਹਾਂ ਦਾ ਕੁਝ ਵੀ ਸਾਹਮਣੇ ਨਹੀਂ ਆ ਰਿਹਾ। ਚੌਧਰੀ ਪਰਿਵਾਰ ਦੇ ਬਾਰੇ 'ਚ ਗੱਲ ਕਰਦਿਆਂ ਹੋਇਆਂ ਪ੍ਰਤਾਪ ਸਿੰਘ ਬਾਜਵਾ ਸਾਫ਼ ਕਹਿੰਦੇ ਨੇ ਕਿ ਅਜੇ ਤਾਂ ਆਮ ਆਦਮੀ ਪਾਰਟੀ ਦੇ ਵਿੱਚੋਂ ਕਈ ਲੀਡਰ ਨੇ ਜਿਹੜੇ ਅਸਤੀਫਾ ਦੇ ਰਹੇ ਨੇ ਜਾਂ ਫਿਰ ਅਸਤੀਫਾ ਦੇਣ ਦੀ ਫਿਰਾਕ ਦੇ ਵਿੱਚ ਨੇ, ਜਦਕਿ ਦੂਜੇ ਪਾਸੇ ਜੇ ਇਸ ਬਾਰੇ ਗੱਲ ਕਰੀਏ, ਚੌਧਰੀ ਪਰਿਵਾਰ ਬਾਰੇ ਗੱਲ ਕਰੀਏ ਤਾਂ ਹੁਣ ਤੱਕ ਇਹ ਚਰਚੇ ਚੱਲਦੇ ਪਏ ਨੇ ਕਿ ਚੌਧਰੀ ਪਰਿਵਾਰ ਕਿਸੇ ਵੇਲੇ ਵੀ ਆਮ ਆਦਮੀ ਪਾਰਟੀ ਦਾ ਪੱਲਾ ਫੜ ਸਕਦਾ। ਖੈਰ, ਆਉਂਦੇ ਸਮੇਂ ਦੇ ਵਿੱਚ ਕੀ ਹੁੰਦਾ ਹੈ, ਚੌਧਰੀ ਪਰਿਵਾਰ ਵੱਲੋਂ ਕੀ ਕੀਤਾ ਜਾਂਦਾ, ਉਹ ਸਮਾਂ ਦੱਸੇਗਾ, ਪਰ ਫਿਲਹਾਲ ਪ੍ਰਤਾਪ ਸਿੰਘ ਬਾਜਵਾ ਨੇ ਇਸ ਉੱਤੇ ਜੋ ਕੁਝ ਬੋਲਿਆ, ਉਹ ਸੁਣ ਲੈਂਦੇ ਹਾਂ।
ਕਿ ਮੈਂ ਅਸਤੀਫਾ ਘੱਲ ਦਿੱਤਾ, ਉਹਦਾ ਕਾਰਨ ਕੀ ਹੋਇਆ ਅਸਤੀਫੇ ਦਾ, ਉਹ ਤੇ ਸਾਨੂੰ ਕੋਈ ਦੱਸਿਆ ਨਹੀਂ। ਇੱਕ ਅੱਧੇ ਦਿਨ ਚ ਉਹਨਾਂ ਦਾ ਮੈਂ ਪਤਾ ਕਰੂੰਗਾ ਕਿ ਕਾਰਨ ਕੀ ਹੋਇਆ। He has just said maybe he is unwell. ਕੋਈ ਕਈ ਵਾਰ ਤਬੀਅਤ ਨਾ ਠੀਕ ਹੋਏ, ਬੰਦਾ ਥੋੜੀ ਦੇਰ ਵਾਸਤੇ ਅਸਤੀਫਾ ਘੱਲ ਦਿੰਦਾ। ਬੇਨਤੀ ਮੇਰੀ ਇੱਕ ਸੁਣ ਲਓ, ਇਹ ਜਿਹੜੀ ਇਹਨਾਂ ਦੀ ਡਿਊਟੀ ਹੈ ਚੌਧਰੀ ਸਾਹਿਬ ਦੀ ਹੁੰਦੀ ਜਦੋਂ ਸਾਡਾ ਸੈਸ਼ਨ ਔਨ ਹੁੰਦਾ। ਜਦੋਂ ਸੈਸ਼ਨ ਔਨ ਹੋ ਗਿਆ, ਇਹਨਾਂ ਨੇ ਫੇਰ ਅਸੀਂ ਇਹਨਾਂ ਨੂੰ ਨਵੀਂ ਪੇਸ਼ਕਸ਼ ਕਰਾਂਗੇ, ਐਕਸੈਪਟ ਕਰ ਲੈਣਗੇ, ਕੋਈ ਇਹੋ ਜਿਹੀ ਗੱਲ ਨਹੀਂ। ਜੇ ਕੋਈ ਗੱਲ ਹੋਏਗੀ ਪਤਾ ਕਰ, it's internal matter. ਤੁਸੀਂ ਫਿਕਰ ਨਾ ਕਰੋ, ਆਮ ਆਦਮੀ ਪਾਰਟੀ ਦੇ ਤੇ ਆਪਣੇ ਕੈਂਡੀਡੇਟ ਭੱਜ ਗਏ ਨੇ ਹੱਥ ਛਡਾ ਕੇ, ਜਿਹੜੇ ਤੁਰ ਵੀ ਗਏ ਉਹ ਸਾਨੂੰ ਹੁਣ ਸੁਨੇਹਾ ਘੱਲਦੇ ਫਿਰਦੇ ਨੇ ਕਿ ਅਸੀਂ ਉਸੇ ਤਨਖਾਹ ਤੇ ਕੰਮ ਕਰਨ ਨੂੰ ਤਿਆਰ ਹਾਂ, ਵਾਪਸ ਲੈ ਲਓ, ਅਸੀਂ ਲੈ ਨਹੀਂ ਰਹੇ। ਤੁਸੀਂ ਕਿਸ ਆਪ ਦੀ ਗੱਲ ਕਰਦੇ ਹੋ? ਇਹ ਤੇ ਆਪ ਹੁਣ ਮਹੀਨਾ ਡੇਢ ਹੈ, ਪਹਿਲੀ ਤੋਂ ਬਾਅਦ ਤੇ ਆਪ ਰਹਿਣੀ ਨਹੀਂ, ਇਹ ਨਾ ਆਪ ਰਹਿਣੀ ਹੈ।
Subscribe to One India channel and never miss an update.